ਹਾਂਜੀ ਦੋਸਤੋ, ਮੈਂ ਪ੍ਰਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਗੜੀਆਂ ਜ਼ਿਲ੍ਹਾ ਕਪੂਰਥਲਾ ਵਿੱਚ ਕਬੱਡੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਜਿੱਥੇ ਜ਼ਿਲ੍ਹਿਆਂ ਵਾਈਜ਼ ਟੀਮਾਂ ਬੁਲਾਈਆਂ ਜਾਂਦੀਆਂ ਹਨ। ਜਿਵੇਂ ਤੁਹਾਨੂੰ ਪਤਾ ਹੈ ਕਿ ਹੁਣ ਤੱਕ ਤਰਨਤਾਰਨ ਸਾਹਿਬ, ਬਠਿੰਡਾ ਤੇ ਮਾਨਸਾ ਦੀ ਟੀਮ, ਗੁਰਦਾਸਪੁਰ ਤੇ ਅੰਮ੍ਰਿਤਸਰ ਦੀ ਟੀਮ ਬਣ ਕੇ ਆ ਚੁੱਕੀ ਹੈ ਤੇ ਨਾਲ ਹੀ ਨਾਲ ਦੋਸਤੋ ਹੁਣ ਕਪੂਰਥਲਾ ਤੇ ਜਲੰਧਰ ਦੀ ਟੀਮ ਵੀ ਬਣ ਚੁੱਕੀ ਹੈ। ਅਸੀਂ ਤੁਹਾਨੂੰ ਦੱਸਾਂਗੇ ਵੀ ਕਪੂਰਥਲਾ ਦੀ ਟੀਮ ਵਿੱਚ ਕਿਹੜੇ-ਕਿਹੜੇ ਪਲੇਅਰ ਖੇਡ ਰਹੇ ਹਨ ਤੇ ਜਲੰਧਰ ਦੀ ਟੀਮ ਵਿੱਚ ਕਿਹੜੇ ਪਲੇਅਰ ਖੇਡ ਰਹੇ ਹਨ। ਜੇ ਤੁਸੀਂ ਆਪਣੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਨੀਚੇ ਆ ਰਹੇ ਰੈੱਡ ਕਲਰ ਦੇ ਸਬਸਕ੍ਰਾਈਬ ਬਟਨ ਨੂੰ ਦਬਾ ਕੇ ਆਲ ਤੇ ਸੈੱਟ ਕਰ ਲਓ, ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਦੋਸਤੋ, ਜਿਵੇਂ ਕਿ ਜਲੰਧਰ ਦੀ ਟੀਮ ਬਣ ਕੇ ਸਾਹਮਣੇ ਆ ਚੁੱਕੀ ਆ। ਜਲੰਧਰ ਦੀ ਟੀਮ ਵਿੱਚ ਪਾਲਾ ਜਲਾਲਪੁਰ, ਦੁੱਲਾ ਬੱਗਾ ਪਿੰਡ, ਮੰਗੀ ਬੱਗਾ ਪਿੰਡ, ਜੱਗਾ ਚਿੱਟੀ, ਫਰਿਆਦ ਅਲੀ, ਸ਼ਾਜੀ ਸ਼ਕਰਪੁਰ, ਕਮਲ ਨਵਾਂ ਪਿੰਡ ਤੇ ਨਾਲ ਹੀ ਦੋਸਤੋ ਪੱਪੂ ਚੂੜਚੱਕ ਵਰਗੇ ਪੂਰੇ ਚੋਟੀ ਦੇ ਪਲੇਅਰ ਇਹ ਟੀਮ ਵਿੱਚ ਖੇਡਣਗੇ। ਆ ਹੁਣ ਆਪਾਂ ਗੱਲ ਕਰੀਏ ਕਪੂਰਥਲੇ ਦੀ ਟੀਮ ਵਿੱਚ। ਇਸ ਟੀਮ ਦੇ ਵਿੱਚ ਯਾਦਾ ਸੁਰਖਪੁਰੀਆ, ਯੋਧਾ ਸੁਰਖਪੁਰੀਆ, ਸੰਦੀਪ ਸੁਰਖਪੁਰ, ਸਣੀ ਕਾਲੇ ਸੰਘਿਆਂ, ਬੁਲਟ ਖੀਰਾਂਵਾਲ, ਗੱਗੀ ਖੀਰਾਂਵਾਲ, ਦੁੱਲਾ ਖੀਰਾਂਵਾਲ, ਲਵਲੀ ਮਹਿਮਦਵਾਲ, ਯੋਤਾ ਮਹਿਮਦਵਾਲ, ਬੰਟੀ ਟਿੱਬਾ, ਬਾਨਾ ਧਾਲੀਵਾਲ ਤੇ ਹੋਰ ਚੋਟੀ ਦੇ ਪਲੇਅਰ ਇਸ ਟੀਮ ਵਿੱਚ ਖੇਡਣਗੇ, ਜਿਵੇਂ ਤਾਜਾ ਕਾਲੇ ਸੰਘਿਆਂ, ਇਸ ਤਰ੍ਹਾਂ ਦੇ ਚੋਟੀ ਦੇ ਪਲੇਅਰ ਖੇਡਣਗੇ। ਨਾਲ ਹੀ ਦੋਸਤੋ, ਜੇ ਤੁਹਾਨੂੰ ਸਾਡੀ ਇਨਫੋਰਮੇਸ਼ਨ ਚੰਗੀ ਲੱਗੀ, ਚੱਲਦੀ ਹੋਈ ਵੀਡੀਓ ਨੂੰ ਲਾਈਕ ਕਰਨਾ ਤੇ ਆਪਣੇ ਮਨਪਸੰਦ ਪਲੇਅਰ ਦਾ ਨਾਮ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗਣ ਤੇ ਸ਼ੇਅਰ ਜ਼ਰੂਰ ਕਰਨਾ। ਜੇ ਤੁਸੀਂ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਬਣੇ ਘੰਟੀ ਵਾਲੇ ਬਟਨ ਨੂੰ ਆਲ ਤੇ ਸੈੱਟ ਕਰ ਲਓ, ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ।